ਬੇਅਦਬੀਆਂ ਲੰਬੇ ਸਮੇਂ ਤੋਂ ਹੁੰਦੀਆਂ ਆ ਰਹੀਆਂ ਸੀ, ਕਾਨੂੰਨ ਪਹਿਲਾਂ ਵੀ ਸੀ, ਸਜ਼ਾ ਕਿਉਂ ਨਹੀਂ ਹੋ ਪਾਉਂਦੀ ਸੀ ਦੋਸ਼ੀ?
ਦੇਖੋ, ਕਿਤੇ ਨਾ ਕਿਤੇ ਪੁਰਾਣੀਆਂ ਸਰਕਾਰਾਂ ਦੇ ਵਿੱਚ ਮਾਨਸਿਕਤਾ ਦੀ ਕਮੀ ਸੀ, ਜਾਂ ਤਾਂ ਕੋਈ ਉਹਨਾਂ ਦੇ ਆਕਾ ਹੋਰ ਹੋਣਗੇ ਜਿਹੜੇ ਸਟ੍ਰਿਕਟਲੀ ਫੈਸਲੇ ਨਹੀਂ ਸੀ ਲੈਣ ਦਿੰਦੇ।
ਕਹਿ ਰਹੇ ਹੋ ਵੀ ਉਹਨਾਂ ਦੀ ਮਾਨਸਿਕਤਾ ਸ਼ਾਇਦ ਹੋਰ ਹੋਏਗੀ, ਉਹਨਾਂ ਸੀਰੀਅਸਲੀ ਨਹੀਂ ਲੈਂਦੇ ਸੀ।
ਜਿਹੜੇ ਬੇਅਦਬੀ ਦੇ ਵਿੱਚ ਵੀ ਸਾਰੇ ਗਲਤ ਫੈਸਲੇ ਸਰਕਾਰਾਂ ਵੱਲੋਂ ਲਏ ਗਏ, ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲੀ, ਬੜਾ ਮੰਦਭਾਗਾ। ਇਹ ਸਾਡੀ ਪਾਰਟੀ ਨੇ ਇੱਕ ਬਹੁਤ ਮੀਲ ਪੱਥਰ ਸਾਬਤ ਹੋਊਗਾ Punjab ਦੇ ਲੋਕਾਂ ਵਾਸਤੇ, ਜਿਹੜਾ ਇਤਿਹਾਸਕ ਫੈਸਲਾ ਲੈਣ ਜਾ ਰਹੀ।
ਸੋ ਅੱਜ Punjab ਵਿਧਾਨ ਸਭਾ ਦੇ ਵਿੱਚ ਬੇਅਦਬੀਆਂ ਨੂੰ ਲੈ ਕੇ ਖਾਸ ਕਾਨੂੰਨ ਤੇ ਚਰਚਾ ਹੋਈ ਹੈ, ਚਰਚਾ ਲਗਾਤਾਰ ਜਾਰੀ ਹੈ। ਹਾਲਾਂਕਿ ਚੀਫ ਮਿਨਿਸਟਰ ਕਹਿ ਚੁੱਕੇ ਨੇ ਕਿ ਇਹਨੂੰ ਸਿਲੈਕਟ ਕਮੇਟੀ ਕੋਲ ਵੀ ਭੇਜ ਦਿੱਤਾ ਜਾਵੇ, ਜਾਂਦਾ ਜਾਂ ਨਹੀਂ ਜਾਂਦਾ ਸਪੀਕਰ ਸਾਹਿਬ ਤੈਅ ਕਰਨਗੇ। ਵਿਧਾਇਕ ਕੁਲਜੀਤ ਸਿੰਘ ਰੰਧਾਵਾ ਸਾਡੇ ਨਾਲ ਮੌਜੂਦ ਨੇ। ਰੰਧਾਵਾ ਸਾਹਿਬ, ਬੇਅਦਬੀਆਂ ਲੰਬੇ ਸਮੇਂ ਤੋਂ ਹੁੰਦੀਆਂ ਆ ਰਹੀਆਂ ਸੀ, ਕਾਨੂੰਨ ਪਹਿਲਾਂ ਵੀ ਸੀ, ਸਜ਼ਾ ਕਿਉਂ ਨਹੀਂ ਹੋ ਪਾਉਂਦੀ ਸੀ ਦੋਸ਼ੀ ਨੂੰ?
ਸਤਿ ਸ਼੍ਰੀ ਅਕਾਲ। ਦੇਖੋ, ਕਿਤੇ ਨਾ ਕਿਤੇ ਪੁਰਾਣੀਆਂ ਸਰਕਾਰਾਂ ਦੇ ਵਿੱਚ ਮਾਨਸਿਕਤਾ ਦੀ ਕਮੀ ਸੀ, ਜਾਂ ਤਾਂ ਕੋਈ ਉਹਨਾਂ ਦੇ ਆਕਾ ਹੋਰ ਹੋਣਗੇ ਜਿਹੜੇ ਸਟ੍ਰਿਕਟਲੀ ਫੈਸਲੇ ਨਹੀਂ ਸੀ ਲੈਣ ਦਿੰਦੇ। ਅੱਜ ਵੀ ਵਿਧਾਨ ਸਭਾ ਜਿਹੜਾ ਬਿੱਲ ਪੇਸ਼ ਹੋਇਆ ਸੀ, ਉਹਦੇ ਲਈ ਵਿਸ਼ੇਸ਼ ਅਧਿਕਾਰ ਜਿਹੜੇ ਦਿੱਤੇ ਗਏ ਸਪੀਕਰ ਸਾਹਿਬ ਨੂੰ, ਉਹ ਇੱਕ ਸਿਲੈਕਟ ਕਮੇਟੀ ਬਣਾਉਣਗੇ, ਉਸ ਤੋਂ ਬਾਅਦ ਜੋ ਵੀ ਹੋਏਗਾ 4 ਮਹੀਨਿਆਂ 6 ਮਹੀਨਿਆਂ ਦੇ ਵਿੱਚ ਉਹਨੂੰ ਇੰਪਲੀਮੈਂਟ ਕਰ ਦਿੱਤਾ ਜਾਏਗਾ। ਲੇਕਿਨ ਇੰਨਾ ਕੁ ਵਿਸ਼ਵਾਸ ਰੱਖਿਓ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੋ ਕਹਿੰਦੇ ਨੇ ਉਹ ਕਰਦੇ ਆ।
ਤੁਸੀਂ ਕਹਿ ਰਹੇ ਹੋ ਵੀ ਉਹਨਾਂ ਦੀ ਮਾਨਸਿਕਤਾ ਸ਼ਾਇਦ ਹੋਰ ਹੋਏਗੀ, ਉਹਨਾਂ ਸੀਰੀਅਸਲੀ ਨਹੀਂ ਲੈਂਦੇ ਸੀ, ਜਾਂ ਉਹਨਾਂ ਤੇ ਵੋਟਾਂ ਭਾਰੀ ਪੈ ਜਾਂਦੀਆਂ ਸੀ ਕਿ ਸਾਡਾ ਵੋਟ ਬੈਂਕ ਹੈ ਯਾਰ, ਇਹਨਾਂ ਦੇ ਬੰਦੇ ਨੂੰ ਬਚਾ ਦਿੰਨੇ ਆ, ਇਹਨੂੰ ਮੰਦਬੁੱਧੀ ਕਰਾਰ ਦੇ ਦਿਓ, ਇਹਨੂੰ ਗੱਲ ਖਤਮ ਕਰੋ।
ਦੇਖੋ, ਦੋ ਚੀਜ਼ਾਂ ਜੀ। ਅਸਲ 'ਚ ਪਿੱਛੇ ਕੋਈ ਨਾ ਕੋਈ ਜਿਹੜੇ ਬੇਅਦਬੀ ਦੇ ਵਿੱਚ ਵੀ ਸਾਰੇ ਗਲਤ ਫੈਸਲੇ ਸਰਕਾਰਾਂ ਵੱਲੋਂ ਲਏ ਗਏ, ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲੀ, ਬੜਾ ਮੰਦਭਾਗਾ। ਅਸੀਂ Punjab ਦੇ ਲੋਕ ਭਾਵੇਂ ਕਿਸੇ ਮਜ਼ਹਬ ਦੀ, ਕਿਸੇ ਧਰਮ ਦੀ, ਕਿਉਂਕਿ ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਵੈਰ ਰੱਖਣਾ, ਕਿਸੇ ਧਰਮ ਦੀ ਗੱਲ ਹੋਏ, ਭਾਵੇਂ ਬਾਈਬਲ ਦੀ ਹੈ, ਗੁਰੂ ਗ੍ਰੰਥ ਸਾਹਿਬ ਦੀ ਹੈ, ਭਾਵੇਂ ਕਿਸੇ ਚੀਜ਼ ਦੀ ਵੀ ਹੈ, ਇਹ ਸਾਡੇ ਜਿਹੜੇ ਗ੍ਰੰਥ ਨੇ ਉਹ ਸਾਡੇ ਸਾਂਝੇ ਨੇ। ਕਿਉਂਕਿ ਤੁਸੀਂ ਦੇਖੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ 'ਚ ਸਾਰੇ ਭਗਤਾਂ ਦੀ, ਕਬੀਰ ਸਾਹਿਬ ਦੀ, ਫਰੀਦ ਸਾਹਿਬ ਦੀ, ਹਰ ਇੱਕ ਦੀ ਬਾਣੀ ਦਰਜ ਹੈ। ਉਹ ਸਰਬ ਸਾਂਝਾ ਇੱਕ ਗ੍ਰੰਥ ਹੈ ਗੁਰੂ ਗ੍ਰੰਥ ਸਾਹਿਬ ਜਿਹੜੇ ਹੈਗੇ ਆ, ਉਹ ਸਾਰੇ ਧਰਮ ਸਤਿਕਾਰ ਕਰਦੇ ਆ ਉਹਨਾਂ ਦਾ। ਔਰ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਅੱਜ ਤੱਕ ਸਾਰੇ ਧਰਮ ਹੀ ਗੁਰੂ ਨਾਨਕ ਪਾਤਸ਼ਾਹ ਦੀ ਵੀ ਜਿਹੜੀ ਪੂਜਾ ਔਰ ਉਹਨਾਂ ਦਾ ਅੱਜ ਪਿਆਰ ਕਰਦੇ ਆ ਉਹਨਾਂ ਨੂੰ। ਇਸ ਕਰਕੇ ਇਸ ਬਿੱਲ ਲਿਆਉਣ ਦੇ ਨਾਲ Punjab ਆਉਣ ਵਾਲੇ ਟਾਈਮ 'ਚ ਸਾਡਾ ਇੱਕ ਮਾਸਟਰ ਸਟ੍ਰੋਕ ਹੋਊਗਾ। ਇਹ ਸਾਡੀ ਪਾਰਟੀ ਨੇ ਇੱਕ ਬਹੁਤ ਮੀਲ ਪੱਥਰ ਸਾਬਤ ਹੋਊਗਾ Punjab ਦੇ ਲੋਕਾਂ ਵਾਸਤੇ, ਜਿਹੜਾ ਇਤਿਹਾਸਕ ਫੈਸਲਾ ਲੈਣ ਜਾ ਰਹੀ ਹੈ।
ਘਟਨਾ ਜਦੋਂ ਹੁੰਦੀ ਸੀ, ਕਿਤੇ ਵੀ ਘਟਨਾ ਵਾਪਰੀ, ਬੇਅਦਬੀ ਹੋ ਗਈ, ਪੁਲਿਸ ਆਈ, ਪਰਚਾ ਦਰਜ ਕਰਤਿਆ, ਦੋਸ਼ੀ ਫੜ ਕੇ ਲੈ ਗਏ, ਮਹੀਨੇ 2 ਮਹੀਨੇ ਬਾਅਦ ਕਹਿੰਦੇ ਜੀ ਮੰਦਬੁੱਧੀ ਹੈ ਇਹ।
ਦੇਖੋ, ਦੋ ਚੀਜ਼ਾਂ ਜੀ।
ਪੁਲਿਸ ਤੇ ਪ੍ਰੈਸ਼ਰ ਸੀ ਹੁੰਦਾ ਸੀ ਪੋਲੀਟੀਕਲ।
ਦੇਖੋ, ਇਹ ਮੰਦਬੁੱਧੀ ਵੀ ਉਦੋਂ ਹੀ ਐਂਟਰ ਕਰਦੇ ਨੇ ਜਦੋਂ ਪੁਲਿਸ ਦਾ ਤੇ ਪ੍ਰਸ਼ਾਸਨ ਦਾ ਨਾਲ ਤੁਹਾਡੇ ਲੀਡਰ ਸਾਹਿਬਾਨ ਦਾ ਉੱਤੇ ਸਹਿਯੋਗ ਹੁੰਦਾ। ਅਦਰਵਾਈਜ਼ ਇਹ ਜਿਹੜਾ Punjab ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਿਹੜਾ ਬਿੱਲ ਪੇਸ਼ ਕੀਤਾ ਗਿਆ, ਜਿੱਦਣ ਕਾਨੂੰਨ ਬਣਿਆ, ਇਹ ਇੱਕ ਇਤਿਹਾਸਕ ਕਾਨੂੰਨ ਬਣੇਗਾ ਔਰ ਅੱਗੇ ਵਾਸਤੇ ਕਿਸੇ ਧਰਮ ਦੀ ਵੀ, ਭਾਵੇਂ ਕੋਈ ਵੀ ਹੈ, ਕਿਸੇ ਧਰਮ ਦੇ ਵੀ ਕਿਸੇ ਗੁਰੂ ਗ੍ਰੰਥ ਦੇ ਨਾਲ ਇਹੋ ਜਿਹੀ ਬੇਅਦਬੀ ਨਹੀਂ ਹੋਊਗੀ।
ਪ੍ਰਗਟ ਸਿੰਘ ਉਹਨਾਂ ਨੇ ਨਾਮ ਲਿਆ ਕਿ ਰਣਬੀਰ ਸਿੰਘ ਖੱਟੜਾ ਆਈਪੀਐਸ ਇੱਕੋ ਇੱਕ ਵਾਹਦ ਅਫਸਰ ਸੀ ਜਿਨ੍ਹਾਂ ਨੇ ਸ਼ਾਇਦ ਸਹੀ ਇਨਵੈਸਟੀਗੇਸ਼ਨਾਂ ਇਸ ਕੇਸ ਨੂੰ ਲੈ ਕੇ ਕੀਤੀਆਂ, ਉਹ ਵੀ ਨਹੀਂ ਅੰਜਾਮ ਤੱਕ ਪਹੁੰਚੀਆਂ।
ਦੇਖੋ, ਦੋ ਚੀਜ਼ਾਂ ਨੇ ਜੀ। ਹਰ ਇੱਕ ਪਾਰਟੀ ਦੇ ਵਿੱਚ, ਹਰ ਇੱਕ ਧਰਮ ਦੇ ਵਿੱਚ ਅੱਛੇ ਲੋਕ ਵੀ ਹੁੰਦੇ ਨੇ, ਮਾੜੇ ਲੋਕ, ਕਾਲੀਆਂ ਭੇਡਾਂ ਵੀ ਵਿੱਚੇ ਹੁੰਦੀਆਂ ਨੇ, ਜਿਨ੍ਹਾਂ ਕਰਕੇ Punjab ਦੇ ਹਾਲਾਤ ਪਹਿਲਾਂ ਵੀ ਵਿਗੜੇ ਆ। ਹਾਂਜੀ,
ਕੁੰਵਰ ਸਾਹਿਬ ਵੀ ਸ਼ੁਰੂ ਤੋਂ ਇਹੀ ਗੱਲ ਕਰਦੇ ਆ ਰਹੇ ਸੀਗੇ ਵੀ ਸਖਤ ਕਾਰਵਾਈ ਕਰੋ, ਸਖਤ ਐਕਸ਼ਨ ਕਰੋ। ਇੱਕ ਪਾਸੇ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢਿਆ ਜਾਂਦਾ, ਦੂਜੇ ਪਾਸੇ ਨਾਲ ਦੇ ਨਾਲ ਬਿੱਲ ਲੈ ਕੇ ਆ ਜਾਂਦਾ। ਉਹਨਾਂ ਦੀ ਮੰਗ ਵੀ ਤਾਂ ਇਹੀ ਚੱਲੀ ਆ ਰਹੀ।
ਦੇਖੋ, ਦੋ ਚੀਜ਼ਾਂ ਨੇ ਜੀ। ਇਹ ਜਿਹੜਾ ਕੁੰਵਰ ਸਾਹਿਬ ਦੀ ਗੱਲ ਕਰ ਰਹੇ ਹੋ, ਸੀਐਮ ਸਾਹਿਬ ਖੁਦ ਇਸ ਚੀਜ਼ ਦਾ ਜਵਾਬ ਦੇ ਸਕਦੇ ਨੇ। ਮੈਂ ਤਾਂ ਇੱਕ ਆਮ ਆਦਮੀ ਪਾਰਟੀ ਦਾ ਇੱਕ ਵਰਕਰ ਹਾਂ, ਮੇਰਾ ਹਲਕਾ ਡੇਰਾਬੱਸੀ, ਮੈਂ ਹਲਕੇ ਡੇਰਾਬੱਸੀ ਬਾਰੇ ਗੱਲ ਕਰ ਸਕਦਾ। ਮੈਂ ਵੀ ਅੱਜ ਜਿਹੜਾ ਮੇਨ ਮੇਰਾ ਨਹੀਂ, ਮੈਂ ਪੋਲੀਟੀਕਲ ਆਦਮੀ ਨਹੀਂ, ਮੈਂ ਕਿਸਾਨ ਦਾ ਪੁੱਤ ਹਾਂ ਔਰ ਮੈਂ Punjab ਨੂੰ ਪਿਆਰ ਕਰਦਾ।
ਪੋਲੀਟੀਕਲ ਆਨਸਰ ਦੇ ਰਹੇ ਹੋ ਤੁਸੀਂ?
ਮੇਰੇ ਹਲਕੇ 'ਚ ਵੀ, ਡੇਰਾਬੱਸੀ ਹਲਕੇ 'ਚ ਵੀ ਤੁਸੀਂ ਦੇਖਿਆ ਹੋਗਾ, ਸਵੇਰੇ ਮੇਰੇ ਇੱਕ ਕਾਲ ਟੈਨਸ਼ਨ ਲੱਗੀ ਹੋਈ ਸੀ ਘੱਗਰ ਦੇ ਮੁੱਦੇ ਨੂੰ ਲੈ ਕੇ। ਮੈਂ ਤਾਂ ਜਿੱਥੇ ਇਹ ਸਾਰੀ ਚੀਜ਼ਾਂ ਦੀ ਹਾਮੀ ਭਰਦਾ, ਉੱਥੇ ਮੈਨੂੰ ਸਭ ਤੋਂ ਪਹਿਲਾਂ ਇਹ ਵੀ ਦੁੱਖ ਹੁੰਦਾ ਕਿ ਮੈਂ ਆਪਣੇ ਹਲਕੇ ਦੀ ਚਿੰਤਾ ਵੀ ਕਰਾਂ, ਜਿੱਥੇ ਜ਼ਰੂਰ ਸੀ। ਅੱਜ ਵੀ ਮੰਤਰੀ ਸਾਹਿਬਾਨ ਨੇ ਬੜਾ ਭਰੋਸਾ ਦਵਾਇਆ ਵੀ 24 ਘੰਟੇ ਹੁਣ ਸਾਰੇ ਲੋਕ ਬੰਨ੍ਹ ਤੇ ਜਿਹੜੇ ਅਫਸਰ ਨੇ ਉਹ ਰਾਖੀ ਵੀ ਕਰਨਗੇ ਜਿੰਨੇ ਦਿਨ ਫਲੱਡ ਹੋਣਗੇ।
ਅੱਛਾ, ਕੀ ਲੱਗਦਾ ਤੁਹਾਨੂੰ, ਪਹਿਲਾਂ ਲੋਕ ਅਵੇਅਰ ਨਹੀਂ ਸੀ ਬੇਅਦਬੀਆਂ ਨੂੰ ਲੈ ਕੇ ਜਾਂ ਸਜ਼ਾ ਬੜੀ ਘੱਟ ਸੀ, ਵੱਧ ਤੋਂ ਵੱਧ 7 ਸਾਲ ਸਜ਼ਾ ਸੀ, ਹੁਣ ਆਪਾਂ ਉਮਰ ਕੈਦ ਤੱਕ ਗਏ ਹਾਂ, ਕੱਲ੍ਹ ਹਾਲਾਂਕਿ ਫਾਂਸੀ ਦੇਣ ਦੀ ਉੱਠ ਰਹੀ ਹੈ, 5 ਲੱਖ ਜੁਰਮਾਨੇ ਤੱਕ ਗਏ ਹਾਂ, ਹੁਣ ਲੋਕਾਂ 'ਚ ਖੌਫ ਆਏਗਾ, ਡਰ ਪੈਦਾ ਹੋਏਗਾ?
ਦੇਖੋ ਭਾਈ ਸਾਹਿਬ, ਦੋ ਚੀਜ਼ਾਂ ਹੈ। ਉਹ ਸੱਚੇ ਪਾਤਸ਼ਾਹ ਦੇ ਘਰ ਦੇਰ ਹੈ, ਹਨੇਰ ਨਹੀਂ, ਦੇਰ ਆਏ ਦਰੁਸਤ ਆਏ। ਲੇਕਿਨ ਇਹਨਾਂ ਨੇ 50 ਸਾਲਾਂ 'ਚ ਕਿਹੜਾ ਸੁਆਹ ਉਡਾਈ ਹੈ? ਕੋਈ ਇਹਨਾਂ ਕੋਈ ਕਿਸੇ ਕੰਮ ਤੇ ਸਿਰੇ ਲੱਗੇ ਆ? ਬੇਅਦਬੀਆਂ ਦੇ ਲੈ ਲਓ, ਕੋਈ ਇਹੋ ਜਿਹੇ ਜਿੰਨੇ ਵੀ ਮਰਡਰ ਹੋਏ ਆ ਪੁਰਾਣੀਆਂ ਸਰਕਾਰਾਂ ਦੇ, ਇੱਕ ਦੂਜੇ ਰਾਜਨੀਤੀ, ਐਤਕੀ ਉੱਤਰ ਕਾਟੋ ਤੇ ਅਗਲੀ ਵਾਰੀ ਚੜ੍ਹ ਕਾਟੋ, ਐਤਕੀ ਤੇਰੀ ਵਾਰੀ, ਅਗਲੀ ਵਾਰੀ ਮੇਰੀ ਵਾਰੀ, ਇਸੇ ਚੀਜ਼ ਲੱਗੇ ਰਹੇ। ਲੇਕਿਨ ਸਾਡੀ ਆਮ ਆਦਮੀ ਪਾਰਟੀ ਦਾ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਦਾ ਜਿਹੜਾ ਮਾਡਲ ਹੈ, ਜਿਹੜਾ Punjab ਨੂੰ ਰੰਗਲਾ Punjab ਬਣਾਉਣ ਦਾ ਸੁਪਨਾ ਲਿਆ ਸੀ, ਉਹ ਕਿਤੇ ਨਾ ਕਿਤੇ ਜਦੋਂ ਸਾਕਾਰ ਹੁੰਦਾ ਨਜ਼ਰ ਆਉਂਦਾ, ਫਿਰ ਇਹ ਵਿਚਾਰੇ ਗਿੜਗਿੜਾਉਂਦੇ ਫਿਰਦੇ ਹੁਣ।
ਜਦੋਂ ਸੈਸ਼ਨ 'ਚ ਨਕੋਦਰ ਕਾਂਡ ਦੀ ਗੱਲ ਉੱਠੀ, ਸੁਖਪਾਲ ਸਿੰਘ ਖਹਿਰਾ ਜਜ਼ਬਾਤੀ ਵੀ ਹੋਏ, ਕਹਿੰਦੇ ਮੇਰੇ ਨਾਲ ਆਓ, ਕੱਲਾ ਕੱਲਾ ਡਿਬੇਟ ਕਰ ਲਓ। ਉਹ
ਦੇਖੋ, ਸੁਖਪਾਲ ਖਹਿਰਾ ਜੀ ਵਿਚਾਰੇ, ਮੈਨੂੰ ਤਾਂ ਪਤਾ ਨਹੀਂ ਲੱਗਦਾ ਪਤਾ ਨਹੀਂ ਕਿਉਂ ਇੰਨੇ ਵਿਚਾਰਾ ਛੋਟਾ ਭਾਈ ਜਜ਼ਬਾਤੀ ਹੁੰਦਾ। ਇਹ ਦੇਖੋ, ਬੜੀ ਲੰਬੀ ਰੇਸ ਦੇ ਘੋੜੇ ਆ ਜਿਹੜੇ, ਉਹ ਵੀ ਵਿਧਾਨ ਸਭਾ ਜਾ ਕੇ ਉਹਨਾਂ 'ਚ ਟਿਕ ਬੈਠ ਪਾਉਂਦੇ। ਔਰ ਮੈਂ ਸੁਖਪਾਲ ਖਹਿਰਾ ਜੀ ਨੂੰ ਇਹ ਸਲਾਹ ਜ਼ਰੂਰ ਦਊਂਗਾ ਵੀ ਛੋਟੇ ਵੀ ਥੋੜ੍ਹਾ ਦਾਨਿਸ਼ਮੰਦੀ ਦੇ ਨਾਲ ਹੀ ਆਪਾਂ ਨੂੰ ਕੰਮ ਲੈਣਾ। ਮੈਨੂੰ ਇਹ ਲੱਗਦਾ ਕਿਤੇ ਨਾ ਕਿਤੇ ਪੰਜਾਬੀ 'ਚ ਸੁਖਪਾਲ ਖਹਿਰਾ ਜੀ ਦਾ ਹੱਥ ਟਾਈਟ ਹੈ, ਪੰਜਾਬੀ ਚੰਗੀ ਤਰ੍ਹਾਂ ਬੋਲ ਨਹੀਂ ਪਾਉਂਦੇ।
ਅੱਛਾ, ਕੀ ਲੱਗਦਾ ਤੁਹਾਨੂੰ, ਅੱਜ ਤੋਂ ਬਾਅਦ ਕਾਨੂੰਨ ਜੇ ਪਾਸ ਹੋ ਜਾਂਦਾ, ਗਵਰਨਰ ਸਾਹਿਬ, ਰਾਜਪਾਲ ਸਾਹਿਬ ਉਹਨੂੰ ਲਾਗੂ ਕਰ ਦਿੰਦੇ ਆ, ਲੋਕ ਡਰਨਗੇ ਇੱਕ ਸਜ਼ਾ ਸੁਣ ਕੇ, ਖੌਫ, ਦਹਿਸ਼ਤ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੇ ਪੁਰਾਣੇ ਲੋਕ ਰਲੇ ਹੋਏ ਸੀਗੇ, ਇਹ ਲੋਕਾਂ ਦੀ ਤਰ੍ਹਾਂ Punjab 'ਚ ਆਮ ਆਦਮੀ ਪਾਰਟੀ ਨੇ ਰਾਜਨੀਤੀ ਨਹੀਂ ਕਰਨੀ। ਅਸੀਂ ਜੋ ਕਾਨੂੰਨ ਲੈ ਕੇ ਆਵਾਂਗੇ ਉਹਨੂੰ ਫੁੱਲ ਪਾਲਨ ਕਰਨਗੇ। ਸਾਡੀ ਪਾਰਟੀ ਦੇ ਕੋਈ ਬੰਦਾ ਵੀ ਬੇਅਦਬੀਆਂ ਕਰਨ ਵਾਲੇ ਬੰਦੇ ਦਾ ਸਾਥ ਨਹੀਂ ਦੇਗਾ।
ਬਿਲਕੁਲ ਠੀਕ ਹੈ। ਸੋ ਕੁਲਜੀਤ ਸਿੰਘ ਰੰਧਾਵਾ ਉਹਨਾਂ ਨੇ ਸਾਫ਼ ਕੀਤਾ ਹੈ ਕਿ ਬੇਅਦਬੀਆਂ ਨੂੰ ਲੈ ਕੇ ਅੱਜ ਸੈਸ਼ਨ 'ਚ ਚਰਚਾ ਹੋਈ ਹੈ ਔਰ ਹੁਣ ਜਦੋਂ ਇਹ ਕਾਨੂੰਨ ਪਾਸ ਹੋਏਗਾ, ਰਾਜਪਾਲ Punjab ਵੱਲੋਂ ਲਾਗੂ ਹੋਏਗਾ, ਤਾਂ ਘੱਟੋ ਘੱਟ ਇਸ ਤੋਂ ਬਾਅਦ ਜਨਤਾ ਅਵੇਅਰ ਵੀ ਹੋ ਜਾਏਗੀ, ਪਬਲਿਕ ਜਾਗਰੂਕ ਹੋ ਜਾਏਗੀ ਤੇ ਬੇਅਦਬੀ ਕਰਨ ਤੋਂ ਪਹਿਲਾਂ ਲੋਕ 100 ਵਾਰ ਸੋਚਣਗੇ।
ਬਹੁਤ ਧੰਨਵਾਦ।
ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।